ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਨੂੰ ਮੈਂ ਅੱਜ ਬੜਾ ਵਧੀਆ ਇੱਕ ਥਾਂ ਤੇ ਲੈ ਕੇ ਆਇਆ। ਨਾਲ ਦੀ ਨਾਲ ਦੇਖੀ ਚਲੋ, ਆਪਾਂ ਖੇਤਾਂ 'ਚ ਖੜੇ ਆ, ਵਧੀਆ ਧੁੱਪ ਲੱਗੀ ਹੋਈ ਆ ਤੇ ਜੰਗਲ ਦੇ ਵਿੱਚ ਮੰਗਲ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਇੱਕ ਇਹੋ ਜਿਹਾ ਪਿੰਡ 'ਚ ਲੈ ਕੇ ਆਇਆ, ਨਾਂ ਤਾਂ ਬੜਾ ਟੇਢਾ ਹੈ ਪਰ ਕੰਮ ਬੜੇ ਸਿੱਧੇ ਆ ਇੱਥੇ ਤੇ ਬਹੁਤ ਵਧੀਆ ਚੀਜ਼ ਤੁਹਾਨੂੰ ਦੱਸਦੇ ਆ। ਇੱਥੇ ਪੰਜਾਬ 'ਚ ਦਾ ਨਾਂ, ਪੰਜਾਬ ਨਹੀਂ ਛੱਡੋ, ਬਹੁਤ ਦੂਰ ਤੱਕ ਨਾਂ ਬੋਲਦਾ ਇਸ ਪਿੰਡ ਦਾ। ਐਂਡ ਬਹੁਤ ਹੀ ਮਾਰਜਨਲ ਫਾਰਮਰ ਨੇ ਇੱਥੇ। ਐਂਡ ਤੁਹਾਨੂੰ ਮੈਂ ਦੱਸ ਦਿਆਂ ਕਿ ਮੇਰੇ ਪਿੰਡ ਦੇ ਨਾਲ ਹੀ ਇਹ ਪਿੰਡ ਆ ਤੇ ਇਹ ਪਿੰਡ ਟਿੱਬੇ ਤੇ ਸੀ ਤੇ ਜਿਹਨੂੰ ਝੱਟਾ ਝਲਾਰ ਕਹਿੰਦੇ ਆ, ਉਹਦੇ ਨਾਲ ਜ਼ਿਆਦਾ ਖੇਤੀ ਜਿਹੜੀ ਆ ਆਬਪਾਸ਼ੀ ਹੁੰਦੀ ਸੀ ਐਂਡ ਬਹੁਤ ਔਖੀ ਖੇਤੀ ਕਰਦੇ ਸੀ। ਫਿਰ ਇੱਕ ਐਸਾ ਮੋੜ ਆਇਆ ਕਿ ਪਿੰਡ ਦਾ ਨਾਂ ਵੱਜਣ ਲੱਗ ਪਿਆ। ਤੁਹਾਨੂੰ ਮੈਂ ਹੁਣ ਕੈਮਰਾ ਲਾ ਕੇ ਦਿਖਾਉਣਾ ਕਿ ਮੈਂ ਹੁਣ ਅੱਜ ਜਿੱਥੇ ਖੜਾ, ਪਹਿਲਾਂ ਤਾਂ ਕਮੈਂਟ ਕਰਕੇ ਦੱਸੋ ਕਿ ਇਹ ਕੀ ਚੀਜ਼ ਹੈ। ਠੀਕ ਹੈ ਜੀ, ਇਹਨੂੰ ਦਿਖਾਓ, ਪਿੱਛੇ ਬਾਗ ਬੂਟੇ ਬੜਾ ਕੁਛ ਹੈ। ਠੀਕ ਹੈ ਜੀ, ਤੇ ਬੜੇ ਤਰ੍ਹਾਂ ਤਰ੍ਹਾਂ ਦੇ ਇਹ ਗੁਲਾਬ ਨੇ। ਪਿੰਡ ਹੈ ਜੀ ਨਾਂ ਸੱਪਾਂ ਵਾਲੀ ਤੇ ਤੁਹਾਨੂੰ ਸੜਕ ਵੀ ਦਿਖਾਊਂਗਾ, ਮੇਨ ਰੋਡ ਤੇ ਵੀ ਲੈ ਕੇ ਚੱਲੂੰਗਾ ਤੇ ਆੜੂ ਦਾ ਬਾਗ ਵੀ ਬਾਈ ਕਹਿੰਦੇ ਸਾਡੇ ਖੜਾ ਹੈ।
ਆੜੂ ਦਾ ਬਾਗ ਸਾਹਮਣੇ।
ਪਹਿਲਾਂ ਬਾਈ ਨੂੰ ਪੁੱਛਦੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਜਾਓ, ਖੜੇ ਹੋ ਜਾਓ, ਫਿਰ ਵਧੀਆ ਜੀ ਗੱਲਬਾਤ ਕਰਦੇ ਹਾਂ। ਕੀ ਨਾਂ ਜੀ ਤੁਹਾਡਾ?
ਕੇਵਲ ਕ੍ਰਿਸ਼ਨ ਜੀ।
ਕੇਵਲ ਜੀ, ਐਂ ਦੱਸੋ, ਆਪਣਾ ਪਿੰਡ ਜਿਹੜਾ ਪਹਿਲਾਂ ਤਾਂ ਬੜੀ ਬਹੁਤ ਔਖੀ ਖੇਤੀ ਕਰਦੇ ਸੀ, ਟਿੱਬੇ ਸੀਗੇ, ਝੱਟੇ ਨਾਲ ਪਾਣੀ ਲੱਗਦਾ ਸੀ।
ਹਾਂਜੀ,
ਇਹ ਹੁਣ ਨਰਸਰੀਆਂ ਪਿੰਡ 'ਚ ਕਿੰਨੀਆਂ ਕੁ ਤੇ ਕਦੋਂ ਤੋਂ ਇਹ ਕੰਮ ਸ਼ੁਰੂ ਹੋਇਆ
ਇਹ 500 ਨਰਸਰੀ ਹੈਗੀਆਂ ਜੀ। ਕੰਮ ਤਾਂ 1962 ਤੋਂ ਸਟਾਰਟ ਹੈ।
ਨਰਸਰੀ ਦਾ?
ਹਾਂਜੀ, ਪਰ ਮੈਂ 90 ਤੋਂ ਕਰਨ ਲੱਗਿਆ ਜੀ, ਮੈਟ੍ਰਿਕ ਕਰਕੇ ਜੀ।
ਅੱਛਾ, ਮੈਟ੍ਰਿਕ ਕਰਕੇ।
ਹਾਂਜੀ,
ਤੇ ਇਹ ਕੌਣ ਲੋਕ ਆਏ ਸੀਗੇ ਜਦੋਂ 1962 ਚ ਕਹਿੰਦੇ ਵੀ ਪ੍ਰਵਾਸੀ ਆਏ ਸੀ?
ਇਹ ਸੇਤੀਆਂ ਨੇ ਪ੍ਰਵਾਸੀ ਸਦਾਏ ਸੀ ਆਗਰੇ ਤੋਂ ਜੀ, ਉਦੋਂ ਤੋਂ ਕੰਮ ਸਟਾਰਟ ਹੋ ਰਿਹਾ ਜੀ।
ਅੱਛਾ ਜੀ, ਹਾਂ,
ਹੁਣ ਕਾਫੀ ਦੂਰ ਦੂਰ ਤੱਕ ਜਾ ਰਿਹਾ ਮਾਲ ਜੀ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, 8-10 ਸਟੇਟਾਂ 'ਚ ਪਹੁੰਚ ਰਿਹਾ ਜੀ।
ਉਦੋਂ ਸੇਤੀਆਂ ਨੇ ਨਰਸਰੀ ਕਾਹਦੀ ਸ਼ੁਰੂ ਕੀਤੀ?
ਹਾਂਜੀ, ਮਾਲਟਾ ਜੀ।
ਕਿੰਨੂਆਂ ਦੀ? ਮਾਲਟਾ।
ਹਾਂਜੀ,
ਅੱਜ ਮਾਲਟੇ ਤੋਂ ਸ਼ੁਰੂ ਹੋ ਕੇ ਤੇ ਹੁਣ ਤੁਸੀਂ ਇੱਥੇ
ਸਾਰੀਆਂ ਆਪਣੇ ਸੀਟਰਸ ਪਲਾਂਟ ਦੇ ਸਾਰੇ ਫਰੂਟ ਤਿਆਰ ਕਰਨੇ ਜੀ।
ਕਿਹੜੇ ਕਿਹੜੇ ਪਲਾਂਟ ਹੈ ਸਿਟਰਸ ਦੇ?
ਕਿੰਨੂ, ਮਾਲਟਾ, ਮੌਸਮੀ, ਗ੍ਰੇਪਫਰੂਟ, ਮਿੱਠਾ, ਜ਼ਾਫਾ ਤੇ ਪਿਲਕਣ ਵਗੈਰਾ ਸਾਰੀਆਂ, ਮਤਲਬ ਜਿੰਨੀਆਂ ਵੀ ਸੀਟਰਸ ਪਲਾਂਟ ਸਾਰੇ ਮਿਲ ਜਾਣਗੇ ਨਿੰਬੂ ਜੀ।
ਤੇ ਅੱਛਾ ਆਹ ਦੱਸੋ, ਜਿਹੜਾ ਹੁਣ ਆਪਾਂ ਗੁਲਾਬ ਦਾ ਕੰਮ ਕਰ ਰਹੇ ਹਾਂ, ਗੁਲਾਬ ਦੀ ਨਰਸਰੀ ਵੀ ਬੜੀ ਮਸ਼ਹੂਰ ਆ। ਵਿਚਾਲੇ ਜੇ ਤਾਂ ਚਲੋ ਕਹਿੰਦੇ ਪੈ ਗਈ ਸੀ, ਬਿਮਾਰੀ ਪੈ ਗਈ ਸੀ, ਖਰਾਬ ਹੋ ਗਿਆ ਸੀ।
ਹਾਂਜੀ,
ਹੁਣ ਕੀ ਸਥਿਤੀ ਹੈ ਗੁਲਾਬ ਦੀ?
ਨਹੀਂ ਠੀਕ ਹੈ, ਇਸ ਵਾਰੀ ਤਾਂ ਪੂਰਾ ਹੀ ਨਹੀਂ ਆ ਰਿਹਾ ਜੀ।
ਅੱਛਾ, ਤੇ ਗੁਲਾਬ ਦਾ ਕੰਮ ਕਦੋਂ ਤੋਂ ਸ਼ੁਰੂ ਹੋਇਆ ਇੱਥੇ?
ਹਾਂਜੀ, ਉਦੋਂ ਤੋਂ ਹੀ 90 ਤੋਂ ਹੀ ਕਰ ਰਹੇ ਹਾਂ ਜੀ ਅਸੀਂ।
ਤੁਸੀਂ 90 ਤੋਂ ਕਰ ਰਹੇ ਹੋ।
ਹਾਂਜੀ,
ਕਿੰਨਾ ਕਿੱਥੋਂ ਤੱਕ ਜਾਂਦਾ ਗੁਲਾਬ ਫਿਰ?
8-10 ਸਟੇਟਾਂ 'ਤੇ ਅਸੀਂ ਵੇਚ ਰਹੇ ਹਾਂ ਜੀ।
ਹੂੰ
ਮੈਂ ਤਾਂ ਜ਼ਿਆਦਾ ਪਟਿਆਲਾ, ਚੰਡੀਗੜ੍ਹ ਹੀ ਦੇ ਰਿਹਾ ਜੀ।
ਤੁਸੀਂ ਪਟਿਆਲਾ। ਕਿਹੜੀਆਂ ਕਿੰਨੀਆਂ ਤੁਹਾਡੇ ਕੋਲੇ ਰੰਗ ਕਿੰਨੇ ਆ?
ਕਲਰ ਵੈਰਾਈਟੀਆਂ ਸਾਡੇ ਕੋਲ 35 ਮੌਕੇ 'ਤੇ ਮੌਜੂਦ ਨੇ, ਜਿਹਦੇ ਵਿੱਚ 20 ਰੰਗ ਹੈਗੇ ਨੇ।
ਹਾਂ, 20 ਕੁ ਰੰਗ ਹੈ। ਇਹ ਵੈਰਾਈਟੀਆਂ ਕਿਹੜੀਆਂ ਹੁੰਦੀਆਂ 20 ਰੰਗਾਂ ਦੀਆਂ ਕਿਵੇਂ?
ਜਿਵੇਂ ਚਾਰਲਿਸਟਨ, ਤਾਜ ਮਹਿਲ, ਸਤਾਗੋ, ਇਸ ਤਰ੍ਹਾਂ ਦੇ ਨਾਂ ਦੀਆਂ ਵੈਰਾਈਟੀਆਂ।
ਇਹ ਫਿਰ ਐਂ ਪਾਲਦੇ ਕਿਵੇਂ, ਐਂ ਕਿਵੇਂ ਰੱਖਦੇ ਹੋ ਇਹਨਾਂ ਕੋਈ ਸੰਭਾਲ ਕੇ?
ਇਹ ਪਹਿਲਾਂ ਪਨੀਰੀ ਲਾਉਣੀ ਪੈਂਦੀ ਹੈ ਜੀ, ਫਿਰ ਅੱਗੇ ਕਟਿੰਗ ਕਰਕੇ ਸਿਸਟਮ ਥੋੜ੍ਹਾ ਜਿਹਾ।
ਅੱਛਾ, ਮਦਰ ਪਲਾਂਟ ਰੱਖੇ ਵੇ ਆ ਤੁਹਾਡੇ।
ਹਾਂਜੀ ਹਾਂਜੀ, ਮਦਰ ਪਲਾਂਟ ਰੱਖੇ।
ਸੋ ਮਦਰ ਪਲਾਂਟ ਰੱਖੇ ਆ ਤੇ ਆ ਇੱਧਰ ਤੁਸੀਂ ਐਂ ਦੱਸੋ, ਆਹ ਆ ਗਿਆ ਆੜੂ, ਆੜੂ ਦਾ ਬਾਗ ਆ।
ਹਾਂਜੀ, ਆੜੂ ਦਾ ਬਾਗ ਹੈ।
ਆੜੂ ਕਿੰਨਾ ਕਾਮਯਾਬ ਆ ਹੁਣ ਆਪਣੇ?
ਸ਼ਾਨੇ ਪੰਜਾਬ ਬਹੁਤ ਵਧੀਆ ਕਾਮਯਾਬ ਹੈ ਜੀ।
ਅੱਛਾ, ਕਿੰਨੇ ਰੁਪਏ ਕਿੱਲਾ ਅਕਸਰ ਜਿਹੜਾ ਕਿ ਦੇ ਦਿੰਦਾ ਇਹ?
ਹਾਂਜੀ, ਵੈਸੇ ਤਾਂ ਜੀ ਵਧੀਆ ਫਰੂਟ ਆ ਜੇ ਤਾਂ 2.5 ਤੋਂ 3 ਲੱਖ ਰੁਪਏ ਦੇ ਸਕਦਾ ਜੀ।
ਤੇ ਮਾਰਕੀਟਿੰਗ?
ਮਾਰਕੀਟਿੰਗ ਕੋਈ ਔਖੀ ਨਹੀਂ ਜੀ।
ਪਹਿਲਾਂ ਆੜੂ ਦੀ ਕਹਿੰਦੇ ਨਾ ਵੀ ਥੋੜ੍ਹੇ ਦਿਨ ਹੀ ਇਹ 2-3
ਮਾਰਕੀਟਿੰਗ ਤਾਂ ਥੋੜ੍ਹੇ ਦਿਨਾਂ ਦੀ, ਬਾਕੀ ਗਾਹਕ ਪੈ ਜਾਂਦਾ ਜੀ।
ਗਾਹਕ ਆ ਜਾਂਦਾ।
ਹਾਂਜੀ, ਗਾਹਕ ਆ ਜਾਂਦਾ ਜੀ।
ਤੇ ਹੁਣ ਜਿਵੇਂ ਆਪਣੇ ਕੀਨੂ ਐ ਇਸ ਇਲਾਕੇ 'ਚ ਮਰਨਾ ਸ਼ੁਰੂ ਹੋ ਗਿਆ ਸੇਮ ਕਰਕੇ, ਤੁਸੀਂ
ਨਹੀਂ, ਕੋਈ ਲੋਕਾਂ ਦੀਆਂ ਵੀ ਕਮੀਆਂ ਨੇ ਜੀ, ਇਕੱਲਾ ਸੇਮ ਦਾ ਹੀ ਕਸੂਰ ਨਹੀਂ ਜੀ, ਲੋਕਾਂ ਦੀਆਂ ਵੀ ਕਮੀਆਂ ਨੇ।
ਜੀ
ਲੋਕਾਂ ਕੋਲ ਪਹੁੰਚ ਨਹੀਂ ਹੁੰਦੀ, ਕੰਮ ਕਰਨ ਵਾਲੇ ਬੰਦੇ ਘੱਟ ਗਏ ਨੇ, ਖੇਤੀ ਕਰਨ ਵਾਲਾ ਕੋਈ ਬੰਦਾ ਨਹੀਂ ਹੈਗਾ ਜੀ।
ਹਾਂ, ਇਹ ਬਹੁਤ ਵੱਡੀ ਮਾਰ ਪੈ ਰਹੀ ਹੈ।
ਬਹੁਤ ਵੱਡੀ ਮਾਰ ਪੈ ਰਹੀ ਜੀ। ਲੋਕ ਕੈਨੇਡਾ, ਆਸਟ੍ਰੇਲੀਆ ਭੱਜੇ ਫਿਰਦੇ ਨੇ, ਕੋਈ ਖੇਤ ਨਹੀਂ ਸੰਭਾਲ ਰਿਹਾ ਜੀ। ਹਾਂਜੀ,
ਇਹ ਵੀ ਇੱਕ ਦੁੱਖ ਦੀ ਗੱਲ ਹੈ
ਬੜੀ ਦੁੱਖ ਦੀ ਗੱਲ ਹੈ ਜੀ, ਜਦੋਂ ਲੇਬਰ ਹੀ ਨਹੀਂ ਹੈਗੀ ਖੇਤਾਂ 'ਚ ਕੰਮ ਕੌਣ ਕਰੇਗਾ ਜੀ?
ਵੀ ਬੱਚੇ ਮਾਲਕ ਹੀ ਕੈਨੇਡਾ ਅਮਰੀਕਾ ਭੱਜ ਗਏ ਹੈ।
ਹਾਂਜੀ, ਕਮਾਈ ਬਹੁਤ ਹੈ ਜੀ ਜੇ ਕੋਈ ਕੰਮ ਕਰੇਗਾ ਤਾਂ।
ਹੂੰ ਹੂੰ ਤੁਹਾਡੇ ਕੋਲ ਇੱਥੇ ਕਿੰਨੀ ਜ਼ਮੀਨ ਹੈ?
ਹਾਂਜੀ, ਮੇਰੇ ਕੋਲ ਇੱਕ ਕਿੱਲਾ ਹੀ ਹੈ ਜੀ।
1 ਕਿੱਲਾ।
ਹਾਂਜੀ,
ਬੜੀ ਇਹ ਦੇਖੋ ਬਾਈ ਜੀ, ਆਹ ਸਿੱਖ ਲਓ। ਨਾਂ ਕੀ ਦੱਸਿਆ ਤੁਸੀਂ?
ਕੇਵਲ ਹਰਦੀਪ ਹਰਮਨ ਨਰਸਰੀ, ਹਰਮਨ ਨਰਸਰੀ,
ਕੇ ਹਰਦੀਪ ਹਰਮਨ ਨਰਸਰੀ ਕੇਵਲ ਜੀ ਤੋਂ ਸਿੱਖੋ। 1 ਕਿੱਲਾ ਹੈ ਤੇ 1 ਕਿੱਲੇ ਦੇ ਚੋਂ ਸਾਰਾ ਪਰਿਵਾਰ ਪਾਲਦੇ ਨੇ
25 ਤੋਂ 30 ਲੱਖ ਦੀ ਸੇਲ ਹੈ।
ਸਾਲ ਦੀ।
ਹਾਂਜੀ,
ਦੱਸੋ ਹੁਣ ਤੁਸੀਂ ਹਿਸਾਬ ਲਾ ਲਓ ਵੀ 30 ਲੱਖ ਦੀ ਸੇਲ ਹੈ ਤੇ ਮੈਂ ਸਾਰੀ ਤੁਹਾਨੂੰ ਕਹਿੰਦਾ ਮਿਹਨਤ ਲਾ ਕੇ ਵੀ ਆਪਾਂ ਗੱਲ ਰੁਪਈਆ ਮਹੀਨਾ ਆਰਾਮ ਨਾਲ ਕਮਾਉਂਦੇ ਹੋਣਗੇ। ਤੇ ਦੇਖੋ ਜਿਹੜਾ ਬੰਦਾ ਇੱਥੇ ਇੱਕ 2-3 ਬੰਦੇ ਲੇਬਰ ਦੇ ਰੱਖ ਕੇ ਸਾਰੇ ਖਰਚੇ ਕੱਢ ਕੇ ਲੱਖ ਰੁਪਈਆ ਕਿਤੇ ਗਿਆ ਨਹੀਂ।
ਦੋ ਤਿੰਨ ਬੰਦੇ ਲੇਬਰ ਲੱਗੀਆਂ।
ਸੋ ਮੈਂ ਆਇਆ ਸੀ, ਮੇਰਾ ਇਲਾਕਾ, ਤੁਹਾਨੂੰ ਇਹਦੇ ਵਿੱਚ ਹੋਰ ਵੀ ਦਿਖਾਵਾਂਗੇ, ਥੋੜ੍ਹੀ ਜਿਹੀ ਸੈਰ ਕਰਾਵਾਂਗੇ। ਪਿੰਡ ਦਾ ਨਾਂ ਹੈ ਜੀ ਸੱਪਾਂ ਵਾਲੀ। ਜਦੋਂ ਤੁਸੀਂ ਗੰਗਾਨਗਰ ਤੋਂ ਹਬੋਰ ਨੂੰ ਜਾਂਦੇ ਤਾਂ ਤਕਰੀਬਨ 35 ਕਿਲੋਮੀਟਰ ਤੇ, ਤੇ ਜਦੋਂ ਹਬੋਰ ਤੋਂ ਗੰਗਾਨਗਰ ਨੂੰ ਜਾਂਦੇ ਤਾਂ 12 ਕਿਲੋਮੀਟਰ ਦੇ ਉੱਤੇ ਇਹ ਖੱਬੇ ਹੱਥ ਇਹ ਪਿੰਡ ਆਉਂਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ, ਤੁਹਾਨੂੰ ਹੋਰ ਵੀ ਦਿਖਾਵਾਂਗੇ। ਬਾਗਾਂ ਦਾ ਇਲਾਕਾ ਤੇ ਰਾਗਾਂ ਦਾ ਤਾਂ ਨਹੀਂ, ਬਾਗਾਂ ਦਾ ਇਲਾਕਾ ਜ਼ਰੂਰ ਹੈ। ਫੁੱਲ ਤੁਹਾਨੂੰ ਮੈਂ ਦਿਖਾ ਦਿੰਦਾ, ਵੇਖੀ ਚੱਲੋ।
ਆ ਨਿੰਬੂ ਵੀ ਵਿਖਾ ਦਿਓ ਜੀ,
ਨਿੰਬੂ ਵੀ ਦਿਖਾ ਦਿੰਦਾ ਜੀ। ਨਿੰਬੂ ਕਿੱਥੇ ਲੱਗਿਆ?
ਆਓ ਸਾਹਮਣੇ ਵੇਖੋ।
ਉਹ ਨਿੰਬੂ ਲੱਗਿਆ ਜੀ ਅੱਗੇ। ਨਿੰਬੂ ਕਿੰਨੇ ਤਰ੍ਹਾਂ ਦੇ ਆ?
ਨਿੰਬੂ ਸਾਡੇ ਕੋਲ ਮੌਕੇ ਦੇ 5 ਤਰ੍ਹਾਂ ਦਾ ਜੀ।
ਅੱਛਾ, ਇੱਕ ਗੱਲ ਦੱਸੋ, ਨਿੰਬੂਆਂ ਦਾ ਬਾਗ ਲਾਉਣ 'ਚ ਫਾਇਦਾ ਹੈ?
ਜੇ ਕੰਮ ਕਰਨਾ ਫਿਰ ਫਾਇਦਾ ਹੈ ਜੀ।
ਅੱਛਾ, ਨਿੰਬੂ ਦਾ ਆਮ ਆਪਣਾ ਨਿੰਬੂ ਤਾਂ ਆਉਂਦਾ ਨਾ ਪਰਾਂ ਉਧਰੋਂ ਗੁਜਰਾਤ ਤੋਂ।
ਹਾਂਜੀ, ਗੁਜਰਾਤ ਤੋਂ।
ਹਾਂਜੀ।
ਹਾਂਜੀ, ਬਾਕੀ ਕੰਮ ਕਰਾਂਗੇ ਤਾਂ ਫਾਇਦਾ ਹੈ ਜੀ।
ਹੂੰ ਹੂੰ ਨਹੀਂ, ਆਪਣੇ ਨਿੰਬੂ ਕਿਉਂ ਨਹੀਂ ਲਾਉਂਦੇ ਲੋਕ?
ਮਾਰਕੀਟਿੰਗ ਕੌਣ ਕਰੇ ਜੀ? ਕੋਈ ਬੰਦਾ ਹੈ ਨਹੀਂ ਕੰਮ ਕਰਨ ਵਾਲਾ। ਲੋਕੀ ਕਹਿੰਦੇ ਸਾਨੂੰ ਮੌਕੇ ਦੇ ਪੈਸੇ ਚਾਹੀਦੇ ਨੇ ਜੀ, ਉਹ ਟਾਈਮ ਨਹੀਂ ਰਿਹਾ ਜੀ।
ਅੱਛਾ ਅੱਛਾ, ਆਹ ਦੇਖੋ, ਮੈਂ ਤੁਹਾਡਾ ਨਾ ਇੱਕ ਆਹ ਦੇਖ ਰਿਹਾ ਸੀਗਾ, ਤੁਸੀਂ ਜਿਹੜਾ ਆੜੂ ਦਾ ਬਾਗ ਲਾਇਆ ਹੈ, ਇਹਨੂੰ ਇੱਕ ਬੈੱਡ ਹੁੰਦਾ, ਬੈੱਡ ਤੋਂ ਉੱਤੇ ਚੱਕ ਕੇ ਲਾਏ ਇਹਨੂੰ ਤੁਸੀਂ 2 ਫੁੱਟ ਜਿਹੜਾ ਇਹ ਮਿੱਟੀ ਲਾਈ ਹੈ ਜਾਂ ਇਹਨੂੰ ਉੱਚਾ ਹੀ ਰੱਖਿਆ ਜੀ?
ਮਿੱਟੀ ਲਾਈ ਹੈ ਜੀ।
ਅੱਛਾ, ਵੀ ਡਿੱਗ ਨਾ ਪਵੇ।
ਹਾਂਜੀ,
ਅੱਛਾ, ਠੀਕ ਹੈ, ਉਹ ਡਿੱਗਦਾ ਵੀ ਟੇਢਾ ਹੋ ਜਾਂਦਾ ਬੂਟਾ ਹੈ?
ਟੇਢਾ ਹੋ ਜਾਂਦਾ ਜੀ।
ਇਹਦੀ ਜੜ ਉੱਤੇ ਹੁੰਦੀ ਹੈ ਨਾ?
ਹਾਂ, ਜੜ ਉੱਤੇ ਹੁੰਦੀ ਹੈ।
ਪ੍ਰੋਬਲਮ ਆ ਹੈ।
ਹਾਂਜੀ।
ਹੁਣ ਫੁੱਲ ਆਉਣਾ ਸ਼ੁਰੂ ਹੋ ਗਿਆ ਜੀ ਆੜੂ ਨੂੰ।
ਬਣਿਆ ਖੜਾ ਜੀ ਆੜੂ।
ਅੱਛਾ, ਆੜੂ ਬਣ ਗਿਆ?
ਹਾਂਜੀ, ਬਣਿਆ ਜਾਂਦਾ ਜੀ ਬਸ 2-4 ਦਿਨਾਂ 'ਚ।
ਅੱਛਾ, ਤੇ ਕਿੰਨੇ ਦਿਨਾਂ 'ਚ ਪੈਦਾ ਬਣ ਜਾਂਦਾ ਪੂਰਾ ਇਹ?
ਇਹ ਮਈ 'ਚ ਤਿਆਰ ਹੋ ਜੂ, ਮਈ 'ਚ ਤਿਆਰ ਹੋ ਜਾਏਗਾ।
ਮਈ 'ਚ ਆ ਜਾਊਗਾ? ਮਈ 'ਚ ਆ ਜਾਊਗਾ, ਸਮਝ ਲਓ ਵੀ 2 ਮਹੀਨਿਆਂ ਦੀ ਫਸਲ ਹੋਈ ਫਿਰ ਸਾਰੀ।
ਤਿੰਨ ਦੀ ਲਾਓ, ਤੀਜਾ, ਚੌਥਾ ਤੇ ਪੰਜਵਾਂ ਜੀ।
ਤੀਜਾ, ਚੌਥਾ, ਪੰਜਵਾਂ। ਠੀਕ ਹੈ ਜੀ।
ਆੜੂ ਹੈ ਜੀ।
ਠੀਕ ਹੈ, ਇਹ ਆੜੂ ਆ ਗਿਆ ਜੀ।
ਸ਼ਾਨੇ ਪੰਜਾਬ।
ਸ਼ਾਨੇ ਪੰਜਾਬ। ਇਹ ਮੋਟਾ ਪੂਰਾ ਲਾਲ ਹੈ ਨਾ ਹੋ ਜਾਂਦਾ।
ਮੈਂ ਕਹਿੰਦਾ ਜੀ ਪਾਈ ਅੱਧੇ ਕਿਲੋ ਦਾ ਪੂਰਾ ਐਡਾ ਪੂਰਾ ਆ ਜਾਂਦਾ ਸੇਬ ਵਰਗਾ।
ਅੱਛਾ, ਸੇਬ ਵਰਗਾ ਆ ਜਾਂਦਾ ਹੈ। ਚਲੋ ਜੀ, ਸੋ ਸ਼ੇਅਰ ਕਰੋ ਜੀ, ਤੁਹਾਨੂੰ ਹੋਰ ਵੀ ਦਿਖਾਵਾਂਗੇ।
ਇਹ ਨਿੰਬੂ ਹੈ।
ਨਿੰਬੂ ਆ ਗਿਆ ਜੀ ਇੱਧਰ। ਆਹ ਦੇਖੋ, ਤੁਹਾਨੂੰ ਨਿੰਬੂ ਦਾ ਬੂਟਾ ਵੀ ਦਿਖਾ ਦੇਣਾ। ਜੇ ਕਿਸੇ ਵੀਰ ਨੇ ਇੱਥੋਂ ਨਰਸਰੀ ਲਿਜਾਣੀ ਹੈ, ਸ਼ੌਂਕੀਆ ਲਿਜਾਣੇ ਹੈ, ਤਾਂ ਤੁਸੀਂ ਲੈ ਜਾਓ। ਆਹ ਦੇਖੋ, ਮੇਰੇ ਕੋਲ ਵੀ ਇਹਦੇ ਨਾਲ ਦਾ 12 ਮਹੀਨੇ 30 ਦਿਨ ਇੰਨਾ ਬੂਟਾ ਜਿਹੜਾ ਲੱਗਿਆ ਰਹਿੰਦਾ ਜੀ। ਸੋ ਛੋਟੀ ਜਿਹੀ ਇਹ ਤੁਹਾਨੂੰ ਹੋਰ ਦੱਸਦਾ, ਇਹ ਲਿੰਕ ਰੋਡ ਦੇ ਉੱਤੇ ਨਰਸਰੀਆਂ ਨੇ ਜੀ। ਸੱਪਾਂ ਵਾਲੀ ਤੋਂ ਪਿੰਡ ਧਰਮਪੁਰੇ ਨੂੰ ਜਦੋਂ ਜਾਂਦੇ ਆ, ਸੜਕ ਦੇ ਉੱਤੇ ਤਾਂ ਬੜੀਆਂ ਖੜੀਆਂ ਨਰਸਰੀਆਂ। ਇਹ ਤੁਹਾਨੂੰ ਇੱਕ ਬੜੀ ਇੰਟਰਸਟਿੰਗ ਚੀਜ਼ ਦੱਸਦਾ, ਅਗਲਾ ਕਹਿੰਦਾ ਜੀ ਫਲਾਨੇ ਥਾਂ ਤੇ ਕੀ ਹੋ ਜਾਊਗਾ। ਸੋ ਇਹ ਲਿੰਕ ਰੋਡ ਦੇ ਉੱਤੇ ਆ, ਕਾਰਾਂ ਦੇਖੋ ਤੁਹਾਨੂੰ ਇੱਥੇ ਦਿਸਣਗੀਆਂ। ਸੋ ਜੁੜੇ ਰਹੋ Radio Punjab Today ਨਾਲ।